ਉਹ ਸੌ ਪਰਸੈਂਟ ਪੂਰਾ ਹੋਏਗਾ, ਜਲਦ ਪੂਰਾ ਹੋਏਗਾ।
ਇਹ ਟ੍ਰੇਲਰ ਸੀਗਾ ਦੋ ਹਜ਼ਾਰ ਸਤਾਈ ਦਾ।
ਇਹ ਟ੍ਰੇਲਰ ਸੀ ਜੀ ਦੋ ਹਜ਼ਾਰ ਸਤਾਈ ਦਾ ਫਾਈਨਲ ਮੈਚ ਜਿਹੜਾ, ਉਹਦੇ ਲਈ ਸਾਡੀ ਪੂਰੀ ਦੀ ਪੂਰੀ ਟੀਮ, ਪੂਰੀ ਦੀ ਪੂਰੀ ਫੌਜ ਤਿਆਰ ਹੈ। ਕਮਰ ਕਸੇ ਹੋ ਗਏ ਨੇ, ਸਤਾਈ ਦੇ ਵਿੱਚ ਮੁੜ ਦੁਬਾਰਾ ਫਤਿਹ ਦਾ ਜਿੱਤ ਦਾ ਝੰਡਾ ਗੱਡਾਂਗੇ।
ਬਹੁਤ ਬਹੁਤ ਧੰਨਵਾਦ।
ਹਾਂਜੀ ਮੰਤਰੀ ਸਾਹਿਬ, ਕੀ ਕਹਿਣਾ ਚਾਹੋਗੇ?
ਬੜੀ ਵੱਡੀ ਇਹ ਸਮਝ ਲਓ ਹਿਸਟੋਰਿਕ ਜਿੱਤ ਹੈ ਜੋ ਆਮ ਆਦਮੀ ਪਾਰਟੀ ਨੂੰ ਮਿਲੀ। ਸੋ ਮੈਂ ਧੰਨਵਾਦ ਕਰਦਾ ਲੁਧਿਆਣਾ ਵੈਸਟ ਦੀ ਸੰਗਤ ਦਾ। ਧੰਨਵਾਦ।
ਇਹ ਤੋਂ ਅਨਾਉਂਸ ਕੀਤਾ, ਉਹ ਸੌ ਪਰਸੈਂਟ ਪੂਰਾ ਹੋਏਗਾ, ਜਲਦ ਪੂਰਾ ਹੋਏਗਾ।
ਇਹ ਟ੍ਰੇਲਰ ਸੀਗਾ ਦੋ ਹਜ਼ਾਰ ਸਤਾਈ ਦਾ।
ਇਹ ਟ੍ਰੇਲਰ ਸੀ ਜੀ ਦੋ ਹਜ਼ਾਰ ਸਤਾਈ ਦਾ ਫਾਈਨਲ ਮੈਚ ਜਿਹੜਾ, ਉਹਦੇ ਲਈ ਸਾਡੀ ਪੂਰੀ ਦੀ ਪੂਰੀ ਟੀਮ, ਪੂਰੀ ਦੀ ਪੂਰੀ ਫੌਜ ਤਿਆਰ ਹੈ। ਕਮਰ ਕਸੇ ਹੋ ਗਏ ਨੇ, ਸਤਾਈ ਦੇ ਵਿੱਚ ਮੁੜ ਦੁਬਾਰਾ ਫਤਿਹ ਦਾ ਜਿੱਤ ਦਾ ਝੰਡਾ ਗੱਡਾਂਗੇ।
ਬਹੁਤ ਬਹੁਤ ਧੰਨਵਾਦ।
ਹਾਂਜੀ ਮੰਤਰੀ ਸਾਹਿਬ, ਕੀ ਕਹਿਣਾ ਚਾਹੋਗੇ?
ਬੜੀ ਵੱਡੀ ਇਹ ਸਮਝ ਲਓ ਹਿਸਟੋਰਿਕ ਜਿੱਤ ਹੈ ਜੋ ਆਮ ਆਦਮੀ ਪਾਰਟੀ ਨੂੰ ਮਿਲੀ। ਸੋ ਮੈਂ ਧੰਨਵਾਦ ਕਰਦਾ ਲੁਧਿਆਣਾ ਵੈਸਟ ਦੀ ਸੰਗਤ ਦਾ।